ਸ਼ੈਰੀ ਜੀ, ਬਹੁਤ ਬਹੁਤ ਸਵਾਗਤ ਹੈ ਜੀ jagbani TV ਤੇ।
Thank Thank you ਬਾਈ ਜੀ, thank you ਜੀ, ਸੋ ਮੱਚ thank you ਜੀ।
ਸ਼ੈਰੀ ਜੀ, ਅੱਜ ਵੱਡੀ ਰੈਲੀ ਸੀ, ਵਰਕਰ ਮਿਲਣੀ ਹੋਈ ਹੈ, ਪਰ ਉੱਥੇ ਨਵਜੋਤ ਸਿੰਘ ਸਿੱਧੂ ਦੀ ਸੀਟ ਜਿਹੜੀ ਹੈ ਉਹ ਅਜੇ ਵੀ ਖਾਲੀ ਜਿਹੜੀ ਪਈ ਹੈ, ਅੱਜ ਵੀ ਖਾਲੀ ਹੈ। ਕਿਵੇਂ ਦੇਖਦੇ ਹੋ, ਮਾਇਨੇ ਕੀ ਹੈ? ਤੁਹਾਡੇ ਵੱਲੋਂ ਇੱਕ ਵੀਡੀਓ ਵੀ ਅੱਜ ਪੋਸਟ ਕੀਤੀ ਗਈ ਹੈ।
ਦੇਖੋ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਬਹੁਤ ਵਾਰੀ ਸਰਦਾਰ ਨਵਜੋਤ ਸਿੰਘ ਸਿੱਧੂ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਨੇ ਕਿ ਮੈਂ ਬਿਨਾਂ ਬੁਲਾਏ ਸਿਰਫ ਦਰਬਾਰ ਸਾਹਿਬ ਜਾਣਾ।
ਹੂੰ
ਠੀਕ ਹੈ, ਜਿੱਥੇ ਜੇ ਕੋਈ ਬੁਲਾਉਂਦਾ, ਜੇ ਉਹਨਾਂ ਨੂੰ ਇਨਵੀਟੇਸ਼ਨ ਦਿੰਦੇ, ਜੇ ਇੱਜ਼ਤ ਮਾਣ ਨਾਲ ਬੁਲਾਇਆ ਜਾਂਦਾ, ਇਨਵਾਈਟ ਕੀਤਾ ਜਾਂਦਾ, ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਜ਼ਰੂਰ ਜਾਂਦੇ। ਤੇ ਉਹ ਵੀ ਜਦੋਂ ਖੜਗੇ ਜੀ ਆ ਰਹੇ ਸੀ, ਤੇ ਜਦੋਂ ਆਪਣਾ ਸਵਾਲ ਹੋਵੇ ਕਾਂਗਰਸ ਪਾਰਟੀ ਨੂੰ ਸੈਂਟਰ ਦੇ ਵਿੱਚ ਲੈ ਕੇ ਆਉਣ ਦਾ ਦੁਬਾਰਾ, ਤੇ ਉੱਥੇ ਜੇ ਆਪਾਂ ਖੜਗੇ ਜੀ ਆਉਣ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੌਕਾ ਮਿਲੇ ਲੋਕਾਂ ਨਾਲ ਗੱਲਬਾਤ ਕਰਨ ਦਾ, ਤਾਂ ਕਿਉਂ ਨਹੀਂ ਕਰਨਗੇ?
ਜੀ ਜੀ
ਇਹ ਗੱਲ ਸੋਚਣ ਵਾਲੀ ਹੈ। ਇਹ ਉੱਥੇ ਇੱਕ ਸਿਆਸਤ ਖੇਡੀ ਜਾ ਰਹੀ ਹੈ। ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ ਨਹੀਂ ਜਾਂਦਾ, ਇਨਵਾਈਟ ਨਹੀਂ ਕੀਤਾ ਜਾਂਦਾ ਤੇ ਦੱਸਿਆ ਨਹੀਂ ਜਾਂਦਾ ਕੀ ਪ੍ਰੋਗਰਾਮ ਹੈ। ਦੂਜੇ ਪਾਸੇ ਉਹਨਾਂ ਦੀ ਕੁਰਸੀ ਲਾ ਦਿੱਤੀ ਜਾਂਦੀ ਹੈ ਨਾਮ ਲਿਖ ਕੇ। ਕੀ ਕੀ ਕੌਣ ਇਹ, ਕੌਣ ਚਾਲਾਂ ਚੱਲ ਰਿਹਾ, ਕੌਣ ਲੂੰਬੜੀ ਬਣ ਰਿਹਾ, ਕੌਣ ਆਪਦੇ ਆਪ ਨੂੰ ਜ਼ਿਆਦਾ ਚਤੁਰ ਚਲਾਕ ਸਮਝ ਰਿਹਾ, ਇਹ ਗੱਲ ਪੰਜਾਬ ਦੇ ਲੋਕ ਜਾਣਦੇ।
ਹੂੰ ਬਿਲਕੁਲ ਸ਼ੈਰੀ ਜੀ, ਸ਼ਾਇਦ ਲੋਕ ਵੀ ਇਸੇ ਕਰਕੇ ਦੁਚਿੱਤੀ ਦੇ ਵਿੱਚ ਪਏ ਆ ਕਿ ਇੱਕ ਪਾਸੇ ਤਾਂ ਕੁਰਸੀ ਲੱਗੀ ਆ, ਬਕਾਇਦਾ ਨਾਂ ਲਿਖਿਆ ਹੋਇਆ ਹੈ, ਬਿਲਕੁਲ ਖੜਗੇ ਸਾਹਿਬ ਦੇ ਉਹਨਾਂ ਦੇ ਇੱਕ ਦੋ ਕੁਰਸੀ ਛੱਡ ਕੇ ਨਾਲ ਕੁਰਸੀ ਲਾਈ ਹੈ ਨਵਜੋਤ ਸਿੰਘ ਸਿੱਧੂ ਦੀ, ਉਹਦੇ ਬਾਵਜੂਦ ਹੁਣ ਇਹ ਸਵਾਲ ਉੱਠ ਰਿਹਾ ਕਿ ਨਵਜੋਤ ਸਿੰਘ ਸਿੱਧੂ ਫਿਰ ਨਹੀਂ ਗਏ।
ਫੇਰ ਨਹੀਂ ਗਏ, ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ ਨਹੀਂ ਗਿਆ। ਜਿਵੇਂ ਇਹ ਕਹਿੰਦੇ ਨੇ ਨਾ ਸਾਨੂੰ ਸੱਦਾ ਨਹੀਂ ਦਿੱਤਾ ਗਿਆ ਸੀ, ਨਵਜੋਤ ਕਿ ਇਹਨਾਂ ਨੂੰ ਪੁੱਛੋ ਕਿ ਨਵਜੋਤ ਸਿੰਘ ਸਿੱਧੂ ਨੂੰ ਕੀ ਪ੍ਰਧਾਨ ਨੇ ਫੋਨ ਕੀਤਾ? ਇਹਨੇ ਪ੍ਰਧਾਨ ਨੇ, ਜਿਹੜਾ ਮੌਜੂਦਾ ਪ੍ਰਧਾਨ ਹੈ, ਆਪਦੇ ਆਪ ਨੂੰ ਪ੍ਰਧਾਨ ਕਹਿੰਦਾ ਹੈ, ਜਿਹਨੂੰ ਲੋਕ ਮੰਨਦੇ ਨਹੀਂ, ਉਸ ਪ੍ਰਧਾਨ ਨੇ ਹਰ ਇੱਕ ਬੰਦੇ ਨੂੰ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਬੰਦੇ ਨੂੰ ਆਪ ਪਰਸਨਲੀ ਫੋਨ ਕਰਕੇ ਇਨਵੀਟੇਸ਼ਨ ਦਿੱਤਾ ਹੈ ਤੇ ਬੁਲਾਇਆ ਹੈ ਤੇ ਦੱਸਿਆ ਤੁਹਾਡਾ ਪਾਸ ਪਿਆ, ਪਾਸ ਲੈ ਜਿਓ, ਤੁਹਾਡਾ ਫਲਾਣਾ ਪਿਆ, ਫਲਾਣਾ ਲੈ ਜਿਓ।
ਹੂੰ
ਤੇ ਕੀ ਇਹਦਾ ਆਪਦਾ ਹੱਕ ਨਹੀਂ ਬਣਦਾ ਸੀ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਇਨਵੀਟੇਸ਼ਨ ਦੇਣ ਦਾ ਜਾਂ ਉਹਨਾਂ ਨੂੰ ਫੋਨ ਕਰਕੇ ਸੱਦਾ ਦੇਣ ਦਾ? ਵੈਸੇ ਤਾਂ ਇਹਦਾ ਹੱਕ ਬਣਦਾ ਸੀ ਪਰਸਨਲੀ ਆ ਕੇ ਘਰੇ, ਚਲੋ ਠੀਕ ਹੈ ਮੰਨ ਲਿਆ ਵੀ ਰੈਲੀ ਸੀਗੀ ਤੇ ਬਿਜ਼ੀ ਵੀ ਹੋ ਸਕਦਾ, ਤੂੰ ਫੋਨ ਤੇ ਤਾਂ ਕਹਿ ਸਕਦੇ ਸੀ।
ਹੂੰ
ਤੇ ਉਹ ਤੋਂ ਬਾਅਦ ਤੁਸੀਂ ਤੁਸੀਂ ਇੱਕ ਗੱਲ ਦੱਸੋ ਕਿ ਇਹ ਇਹ ਚੀਜ਼ ਕਰਨੀ ਤੇ ਲੋਕਾਂ ਨੂੰ ਸਮਝ ਨਹੀਂ ਆਉਂਦੀ, ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਕਿਹੜੀ ਕੌਣ ਸਿਆਸਤਾਂ ਕਰ ਰਿਹਾ, ਕੌਣ ਚਾਲਾਂ ਚੱਲ ਰਿਹਾ।
ਜੀ।
ਤੁਸੀਂ ਤੁਸੀਂ ਸ਼ੋਅ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਕਿ ਤੁਸੀਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ ਸੀ ਪਰ ਉਹ ਆਏ ਨਹੀਂ?
ਹੂੰ
ਸਰਦਾਰ ਨਵਜੋਤ ਸਿੰਘ ਸਿੱਧੂ ਨੇ, ਜੇ ਤੁਸੀਂ ਟਵੀਟ ਪੜ੍ਹਿਆ ਹੋਵੇ, ਅੱਜ ਸਵੇਰੇ ਖੜਗੇ ਜੀ ਦਾ welcome ਕੀਤਾ ਹੈ, ਉਹਨਾਂ ਨੂੰ ਕਿਹਾ ਤੁਸੀਂ ਗੁਰੂਆਂ ਦੀ ਧਰਤੀ ਤੇ ਆਏ ਹੋ, ਤੁਹਾਡਾ ਮੋਸਟ welcome, ਤੇ ਤੁਸੀਂ ਜੋ ਆਦੇਸ਼ ਕਰੋਗੇ ਅਸੀਂ ਉਸ ਆਦੇਸ਼ ਦੇ ਤੇ ਖੜਾਂਗੇ।
ਹੂੰ
ਪਰ ਇੱਥੇ ਦੀ ਜਿਹੜੀ ਲੀਡਰਸ਼ਿਪ ਹੈ, ਇੱਕ ਪਾਸੇ ਤਾਂ ਇਹਨਾਂ ਨੂੰ ਡਰ ਸੀ, ਇਹੀ ਤਾਂ ਡਰ ਸਤਾਉਂਦਾ, ਇਹੀ ਤਾਂ ਅਸੀਂ ਚੀਕਾਂ ਮਾਰ ਰਹੇ ਹਾਂ ਬਾਰ-ਬਾਰ ਕਿ ਇਹਨਾਂ ਨੂੰ ਡਰ ਸਤਾਉਂਦਾ।
ਹੂੰ
ਜੇ ਨਵਜੋਤ ਸਿੰਘ ਸਿੱਧੂ ਉਸ ਉਹ ਤੇ ਸਟੇਜ ਤੇ ਜਾ ਕੇ ਬਹਿ ਜਾਂਦੇ ਤਾਂ ਇਹ ਸਾਰੇ ਬੌਨੇ ਹੋ ਜਾਂਦੇ, ਬੌਨੇ, ਇਹ ਖਤਮ ਹੋ ਜਾਂਦੇ, ਇਹਨਾਂ ਨੂੰ ਕੋਈ ਪੁੱਛਦਾ ਵੀ ਨਾ।
ਹੂੰ
ਇਹਨਾਂ ਨੂੰ ਇਹ ਡਰ ਸਤਾਉਂਦਾ, ਇਨਸਿਕਿਉਰਿਟੀ ਹੈ ਇਹਨਾਂ ਨੂੰ, ਇਹਨਾਂ ਨੂੰ ਆਪਦੇ ਕੱਦ ਦਾ, ਇਹਨਾਂ ਨੂੰ ਐਵੇਂ ਆ ਕਿ ਮੈਨੂੰ ਕਿਸੇ ਨੇ ਪ੍ਰਧਾਨ ਨੂੰ ਪ੍ਰਧਾਨ ਨਹੀਂ ਕਹਿਣਾ ਸੀ ਉੱਥੇ। ਜੇ ਸਰਦਾਰ ਨਵਜੋਤ ਸਿੰਘ ਸਿੱਧੂ ਖੜੇ ਹੁੰਦੇ, ਜਾਂ ਉੱਥੇ ਖੜਗੇ ਜੀ ਨੂੰ ਪੁੱਛਿਆ ਜਾਣਾ ਸੀ ਜਾਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ। ਪਰ ਇਹ ਇਨਸਿਕਿਉਰਿਟੀਜ਼ ਨੇ ਇਹਨਾਂ ਦੀਆਂ, ਇਹੀ ਅਸੀਂ ਚੀਕਾਂ ਮਾਰ ਰਹੇ ਹਾਂ ਬਾਰ-ਬਾਰ। ਜਾਬਤਾ ਸਾਰਿਆਂ ਲਈ ਥੋੜ੍ਹੀ ਹੈ, ਜਾਬਤਾ ਸਿਰਫ ਨਵਜੋਤ ਸਿੰਘ ਸਿੱਧੂ ਲਈ ਹੈ। ਜਿਹੜਾ ਇਨਡਿਸਪਲਿਨ ਕਰਦਾ ਉਹ ਸਿਰਫ ਨਵਜੋਤ ਸਿੰਘ ਸਿੱਧੂ ਕਰਦਾ, ਇਹ ਥੋੜ੍ਹੀ ਕਰਦੇ ਨੇ।
ਹੂੰ
ਤੁਸੀਂ ਦੇਖੋ, ਇੱਕ ਯਾਦਵ ਜੀ ਆਉਂਦੇ ਨੇ ਇੰਚਾਰਜ, ਨਵੇਂ ਲੱਗਦੇ ਨੇ, ਉਹ ਕੀ ਇੰਚਾਰਜ ਦਾ ਕੀ ਕੰਮ ਹੁੰਦਾ ਕਿ ਨਿਊਟਰਲ ਰਹਿ ਕੇ ਦੋਨ, ਜੇ ਕੋਈ ਤਕੜਾ ਲੀਡਰ ਹੈ, ਜੇ ਉਹਦੀ ਵਿਰੋਧਤਾ ਹੁੰਦੀ ਹੈ ਤਾਂ ਉਹ ਉਹਦੀ ਗਰਾਊਂਡ ਜਿਹੜੀ ਰਿਐਲਿਟੀ ਹੈ ਉਹ ਚੈੱਕ ਕਰਨੀ ਵੀ ਕੀ ਰਿਐਲਿਟੀ ਹੈ, ਨਾ ਕਿ ਉਹ ਜਿਹੜੇ ਪਹਿਲਾਂ ਵਾਲੇ ਇੰਚਾਰਜ ਹੁੰਦੇ ਸੀ ਨਾ, ਉਹ ਵਰਕਰਾਂ ਦੇ ਘਰੇ ਰਹਿੰਦੇ ਸੀ ਰਾਤ ਨੂੰ, ਉੱਥੇ ਹੀ ਰੋਟੀ ਖਾਂਦੇ ਸੀ, ਉੱਥੇ ਹੀ ਸੌਂ ਜਾਂਦੇ ਸੀ, ਉੱਥੇ ਹੀ ਗੱਲਾਂ ਕਰਦੇ ਸੀ ਤੇ ਗੱਲਾਂ ਗੱਲਾਂ ਚੋਂ ਗੱਲ ਕੱਢ ਲੈਂਦੇ ਸੀ ਕਿ ਕਿਹੜੇ ਬੰਦੇ ਦੀ ਗਰਾਊਂਡ ਰਿਐਲਿਟੀ ਹੈ, ਕਿਹੜਾ ਬੰਦਾ ਗਰਾਊਂਡ ਤੇ ਤਕੜਾ ਹੈ, ਕਿਹੜੇ ਲੋਕ ਕਿਹੜੇ ਲੀਡਰ ਨੂੰ ਪਿਆਰ ਕਰਦੇ ਨੇ।
ਜੀ ਜੀ ਹੂੰ ਹੂੰ ਜੀ ਹੂੰ
ਜਦੋਂ ਤੁਸੀਂ ਤਾਜ ਹੋਟਲਾਂ ਦੇ ਵਿੱਚ ਜਾ ਕੇ ਰਹੋਗੇ ਤੇ ਇੱਕ ਲੀਡਰਸ਼ਿਪ ਦੇ ਚੰਗੁਲ 'ਚ ਫਸ ਜਾਓਗੇ, ਇੱਕ ਜਿਹੜਾ ਬੇਈਮਾਨੀਆਂ ਬੇਈਮਾਨਾਂ ਦਾ ਟੋਲਾ ਹੈ, ਉਹ ਟੋਲੇ 'ਚ ਜਦੋਂ ਤੁਸੀਂ ਫਸ ਜਾਓਗੇ ਉਹ ਤੁਹਾਨੂੰ ਬਾਹਰ ਦੇਖਣ ਹੀ ਨਹੀਂ ਦਿੰਦੇ, ਤੁਹਾਨੂੰ ਨਿਊਟਰਲ ਹੀ ਨਹੀਂ ਹੋਣ ਦਿੰਦੇ, ਤੁਹਾਨੂੰ ਹਿਪਨੋਟਾਈਜ਼ ਕਰੀ ਰੱਖਦੇ ਨੇ।
ਹੂੰ
ਤੁਹਾਨੂੰ ਜਦੋਂ ਗਲਤ ਗੱਲਾਂ ਕਹੀ, ਇੱਕ ਝੂਠ ਨੂੰ ਤੁਸੀਂ ਸੌ ਵਾਰੀ ਬੋਲੋਗੇ ਉਹ ਸੱਚ ਲੱਗਣ ਲੱਗ ਜਾਂਦਾ ਬੰਦੇ ਨੂੰ।
ਹੂੰ
ਜਦੋਂ ਜਿਹੜਾ ਇਹਨਾਂ ਦਾ ਯਾਦਵ ਸਾਹਿਬ ਦਾ ਇੱਕ ਇਹਨਾਂ ਦੀ ਡਿਊਟੀ ਬਣਦੀ ਸੀ ਕਿ ਸਪੈਸ਼ਲੀ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਿਐਲਿਟੀ ਚੈੱਕ ਕਰਦੇ ਗਰਾਊਂਡ ਤੇ, ਉਹਨਾਂ ਨਾਲ ਜਾ ਕੇ ਗੱਲ ਕਰਦੇ, ਤੇ ਜੇ ਉਹਨਾਂ ਨੂੰ ਅੱਜ ਉਹ ਉਸ ਰੈਲੀ ਦੇ ਵਿੱਚ ਸੱਦਦੇ, ਇਨਵੀਟੇਸ਼ਨ ਦਿੰਦੇ ਤੇ ਵੀਹ ਹਜ਼ਾਰ ਬੰਦਾ ਨਾਲ ਆਉਂਦਾ। ਮੇਰੀ ਗੱਲ ਲਿਖ ਲਓ, ਖਾਲੀ ਕੁਰਸੀਆਂ ਨਾ ਰਹਿੰਦੀਆਂ।
ਹੂੰ
ਜਦੋਂ ਖੜਗੇ ਜੀ ਬੋਲ ਰਹੇ ਸੀ ਨਾ, ਖਾਲੀ ਪੰਡਾਲ ਹੋ ਗਿਆ ਸੀ, ਤੇ ਉਦੋਂ ਉਹ ਕੁਰਸੀਆਂ ਖਾਲੀ ਨਾ ਰਹਿੰਦੀਆਂ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਉੱਥੇ ਹੁੰਦੇ।
ਬਿਲਕੁਲ ਸ਼ੈਰੀ ਜੀ, ਗੱਲ ਤੁਸੀਂ ਇਹੀ ਕੀਤੀ ਕਿ ਵੀਹ ਹਜ਼ਾਰ ਬੰਦਾ ਨਾਲ ਆਉਂਦਾ, ਤਾਂ ਗੱਲ ਤਾਂ ਫਿਰ ਉੱਥੇ ਕਲੈਸ਼ਿਸ ਦੀ ਆ ਜਾਂਦੀ ਹੈ ਨਾ।
ਤੇ ਜੇ ਇੱਕ ਹਾਂ
ਆਪਣੇ ਕਲੈਸ਼ ਕਰਕੇ ਨੁਕਸਾਨ ਤਾਂ ਪਾਰਟੀ ਦਾ ਸ਼ੈਰੀ ਜੀ ਹੋ ਰਿਹਾ ਨਾ, ਫਿਰ ਕਾਂਗਰਸ ਦਾ ਨੁਕਸਾਨ ਹੋ ਰਿਹਾ ਹੈ।
ਕਿਉਂ ਨਹੀਂ, ਮੇਰੀ ਗੱਲ ਕਲੈਸ਼ ਕਿਵੇਂ ਹੋ ਜਾਊਗਾ?
ਹੂੰ
ਕਲੈਸ਼ ਕਿਵੇਂ ਹੋ ਜਾਊਗਾ? ਆਪਾਂ ਪਾਰਟੀ ਪਾਰਟੀ ਨੂੰ ਤਕੜਾ ਕਰਨਾ। ਹਾਂ, ਕਲੈਸ਼ ਤਾਂ ਹੁੰਦਾ ਜੇ ਤੁਸੀਂ ਆਪਦੇ ਇੰਡੀਵਿਜੂਅਲ ਆਪਦੇ ਆਪ ਨੂੰ ਤਕੜਾ ਕਰਦੇ, ਫਿਰ ਕਲੈਸ਼ ਹੁੰਦਾ। ਜਿਵੇਂ ਇਹ ਕਰ ਰਹੇ ਨੇ, ਜਿਵੇਂ ਇਹ ਸ਼ੋਅ ਕਰਦੇ ਨੇ ਕਿ ਹਾਂ ਅਸੀਂ ਤਕੜੇ ਹਾਂ, ਫਿਰ ਕਰ ਲੈਂਦੇ। ਖੜਗੇ ਜੀ ਵਾਰੀ ਕਿਉਂ ਕੁਰਸੀਆਂ ਖਾਲੀ ਰਹੀਆਂ? ਮਜ਼ਾ ਤਾਂ ਤਾਂ ਆਉਂਦਾ ਜੇ ਉੱਥੇ ਪੰਜਾਹ ਹਜ਼ਾਰ ਲੱਖ ਬੰਦਾ ਹੁੰਦਾ, ਮਜ਼ਾ ਤਾਂ ਤਾਂ ਆਉਂਦਾ ਜੇ ਉੱਥੇ ਦੋ ਲੱਖ ਬੰਦਾ ਫਿਰਦਾ ਹੁੰਦਾ, ਬੰਦੇ ਤੇ ਬੰਦਾ ਚੜਿਆ ਹੁੰਦਾ, ਤਿਲ ਸੁੱਟਣ ਦੀ ਜਗ੍ਹਾ ਨਾ ਹੁੰਦੀ।
ਹੂੰ
ਮਜ਼ਾ ਤਾਂ ਇਸ ਗੱਲ ਦਾ ਸੀ ਨਾ, ਮਜ਼ਾ ਇਸ ਗੱਲ ਦਾ ਥੋੜ੍ਹੀ ਹੈ ਕਿ ਉੱਥੇ ਕੌਮੀ ਪ੍ਰਧਾਨ ਆਇਆ ਤੇ ਤੁਸੀਂ ਤੁਹਾਡੇ ਤੋਂ ਕੁਰਸੀਆਂ ਵੀ ਨਹੀਂ ਭਰੀਆਂ ਗਈਆਂ।
ਹੂੰ
ਮਜ਼ਾ ਥੋੜ੍ਹੀ ਹੈ ਇਸ ਗੱਲ ਦਾ। ਤੇ ਆਪਾਂ ਕਾਂਗਰਸ ਨੂੰ ਤਕੜੇ ਕਰਨਾ ਨਾ, ਆਪਾਂ ਜੇ ਕਾਂਗਰਸ ਦੀ ਸਰਕਾਰ ਹਿੰਦੁਸਤਾਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਇੱਕ ਹੋਣਾ ਪਊਗਾ। ਜਿਹੜੇ ਆ ਇੰਚਾਰਜ ਲਾਏ ਹੋਏ ਨੇ, ਇਹਨਾਂ ਨੂੰ ਨਿਊਟਰਲ ਰਹਿ ਕੇ ਕੰਮ ਕਰਨਾ ਪਊਗਾ, ਇਹਨਾਂ ਨੂੰ ਦੇਖਣਾ ਪਊਗਾ ਕਿਹੜਾ ਤਕੜਾ ਕਿਹੜਾ ਮਾੜਾ, ਤੇ ਉਹਦੇ ਅਕੋਰਡਿੰਗਲੀ ਉਹਨਾਂ ਦੀਆਂ ਪੋਜੀਸ਼ਨਸ ਸੈੱਟ ਕਰਨੀਆਂ ਪੈਣਗੀਆਂ।
ਹੂੰ
ਤੁਸੀਂ ਇੱਕ ਆਮ ਵਰਕਰ ਰੈਲੀ ਕਰਦਾ ਹੈ ਨਵਜੋਤ ਸਿੰਘ ਸਿੱਧੂ ਜੀ ਵਰਗਾ, ਉਹ ਪੰਦਰਾਂ ਹਜ਼ਾਰ ਬੰਦਾ ਵੈਸੇ ਹੀ ਇਕੱਠਾ ਕਰ ਦਿੰਦਾ ਇੱਕ ਜਗ੍ਹਾ ਤੇ। ਇਹਨਾਂ ਤੋਂ ਸਾਰੇ ਸੂਬੇ ਨੂੰ ਲਾ ਲਾ ਕੇ ਸੁਨੇਹੇ, ਬੱਸਾਂ ਦੇ ਕੇ, ਪੈਸੇ ਦੇ ਕੇ, ਪਤਾ ਨਹੀਂ ਕੀ ਕੀ ਕਰਕੇ, ਹਰਿਆਣੇ ਤੋਂ ਬੰਦੇ ਬੁਲਾ ਕੇ, ਤਾਂ ਵੀ ਇਹਨਾਂ ਤੋਂ ਸੂਬੇ 'ਚ ਸਾਰਾ ਦਸ ਹਜ਼ਾਰ ਦਾ ਇਕੱਠ ਨਹੀਂ ਹੋਇਆ, ਦੱਸੋ ਮੈਨੂੰ। ਤੇ ਇੱਕ ਨਵਜੋਤ ਸਿੰਘ ਸਿੱਧੂ ਵਰਗਾ ਵਰਕਰ ਜਦੋਂ ਇਕੱਠ ਕਰਦਾ ਤਾਂ ਪੰਦਰਾਂ ਹਜ਼ਾਰ ਵੈਸੇ ਹੀ ਹੋ ਜਾਂਦਾ। ਪੰਦਰਾਂ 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 ਚਾਰ ਜਗ੍ਹਾ ਤੇ ਕੀਤਾ, ਪੰਤਾਲੀ ਹਜ਼ਾਰ ਸੱਠ ਹਜ਼ਾਰ ਬੰਦਾ ਹੋ ਗਿਆ।
ਹੂੰ
ਤੁਸੀਂ ਮੈਨੂੰ ਦੱਸੋ ਅੱਜ ਕਿਤੇ ਤੁਹਾਨੂੰ ਛੇ ਹਜ਼ਾਰ ਬੰਦਾ ਵੀ ਦਿਸਿਆ ਉੱਥੇ?
ਹੂੰ
ਇਹੀ ਚੀਜ਼ ਅਸੀਂ ਰੋਂਦੇ ਹਾਂ ਬਾਈ ਜੀ। ਅਸੀਂ ਕਾਂਗਰਸ ਦੇ ਹਮਾਇਤੀ ਹਾਂ, ਕਾਂਗਰਸਮੈਨ ਹਾਂ, ਕਾਂਗਰਸ ਨੂੰ ਖੜਾ ਕਰਨਾ ਚਾਹੁੰਦੇ ਹਾਂ, ਕਾਂਗਰਸ ਨੂੰ ਕਹਿਣਾ ਚਾਹੁੰਦੇ ਹਾਂ ਵੀ ਕਾਂਗਰਸ ਤੂੰ ਖੜੀ ਹੋ, ਅਸੀਂ ਤੇਰੇ ਨਾਲ ਆ। ਪਰ ਇਹ ਜਿਹੇ ਲੋਕ ਜਿਹੜੀਆਂ ਬਲੈਕ ਸ਼ੀਪਸ ਬੈਠੀਆਂ ਨੇ, ਜਿਹੜੀਆਂ ਆਪਦੇ ਬਿਜ਼ਨਸ ਬਚਾ ਰਹੀਆਂ ਨੇ, ਕੀ ਮੈਨੂੰ ਤਾਂ ਕਈ ਵਾਰੀ ਐਂ ਸ਼ੱਕ ਹੁੰਦਾ ਕਿ ਤੁਸੀਂ ਈਡੀ ਤੋਂ ਡਰਦੇ ਮਾਰੇ ਕਿਤੇ ਬੀਜੇਪੀ ਦਾ ਸਾਥ ਦੇ ਕੇ ਕਾਂਗਰਸ ਤਾਂ ਨਹੀਂ ਮਾਰ ਰਹੇ?
ਹੂੰ
ਕੀ ਕੀ ਕਿ ਤੁਸੀਂ ਆਪਦੀਆਂ ਫਾਈਲਾਂ ਤੋਂ ਬਚ ਕੇ ਕਿਤੇ ਆਮ ਆਦਮੀ ਪਾਰਟੀ ਨਾਲ ਰਲ ਕੇ ਤਾਂ ਨਹੀਂ ਖੇਡ ਰਹੇ? ਕੀ ਤੁਸੀਂ ਕਾਂਗਰਸ ਨੂੰ ਖਤਮ ਤਾਂ ਨਹੀਂ ਕਰਨਾ ਚਾਹੁੰਦੇ? ਇਹ ਸਵਾਲ ਨੇ ਅੱਜ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ, ਇਹਦੇ ਜਵਾਬ ਦੇਣੇ ਪੈਣਗੇ। ਨਹੀਂ ਕਾਂਗਰਸ ਨੂੰ ਇੱਥੇ ਜਿਹੜਾ ਜੋ ਅੱਜ ਦਾ ਹਾਲ ਹੈ, ਕਾਂਗਰਸ ਨੂੰ ਇੱਕ ਸੀਟ ਆਉਂਦੀ ਨਹੀਂ ਦਿਸ ਰਹੀ ਪਾਰਲੀਮੈਂਟ ਦੇ ਵਿੱਚ, ਤੇ ਇਹ ਆਪਦੀ ਸਰਕਾਰ ਬਣਾਉਣਾ ਚਾਹੁੰਦੇ ਨੇ।
ਪਰ ਸ਼ੈਰੀ ਜੀ, ਹੁਣ ਤਾਂ ਚਰਚਾ ਇਹ ਵੀ ਛਿੜ ਚੁੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਰੈਲੀ 'ਚ ਨਹੀਂ ਪਹੁੰਚੇ ਤਾਂ ਹੁਣ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਮੰਗ ਤਾਂ ਪਹਿਲਾਂ ਵੀ ਸੀਗੀ ਕਿ ਸਿੱਧੂ ਵਿਰੋਧੀ ਗਤੀਵਿਧੀਆਂ ਕਰਦੇ ਆ, ਪਾਰਟੀ ਦੇ ਵਿਰੁੱਧ, ਤਾਂ ਪਾਰਟੀ 'ਚੋਂ ਕੱਢ ਦਿਓ।
ਉਹ ਮੈਂ ਕਿਹਾ
ਹੁਣ ਤੁਹਾਨੂੰ ਨਹੀਂ ਲੱਗਦਾ ਕਿ ਵੱਡਾ ਐਕਸ਼ਨ ਹੋ ਸਕਦਾ ਹੈ?
ਮੈਂ ਕਿਹਾ ਜੀ ਮੈਂ ਕਿਹਾ ਜੀ ਕੱਲ ਦੀ ਜਗ੍ਹਾ ਜੇ ਕਿਸੇ 'ਚ ਦਮ ਹੈ ਅੱਜ ਕੱਢ ਦਿਓ, ਪਰ ਰਿਐਲਿਟੀ ਚੈੱਕ ਕਰਕੇ, ਸੱਚ ਤੇ ਖੜ ਕੇ, ਇਮਾਨਦਾਰੀ ਤੇ ਖੜ ਕੇ, ਗੱਲ ਪਤੇ ਦੀ ਕਰਕੇ।
ਹੂੰ
ਐਵੇਂ ਨਹੀਂ ਹੈਗਾ ਕਿ ਤੁਸੀਂ ਇੱਕ ਪੱਖ ਦੀ ਸੁਣ ਕੇ ਤੇ ਕਹੋ ਅਸੀਂ ਪਾਰਟੀ ਚੋਂ ਕੱਢ ਦੋ। ਦਮ ਹੈ ਕੱਢ ਦੋ, ਕੱਢ ਦੋ, ਸਵੇਰੇ ਹੀ ਕੱਢੋ। ਮਜ਼ਾ ਤਾਂ ਇਸ ਗੱਲ ਦਾ ਜੇ ਇਹਨਾਂ 'ਚ ਕਿਸੇ 'ਚ ਦਮ ਹੈ ਤਾਂ ਕੱਢ ਕੇ ਦੇਖਣ, ਪਤਾ ਲੋਕ ਦੇਣਗੇ ਇਹਨਾਂ ਨੂੰ ਸਵਾਦ, ਲੋਕ ਦੱਸਣਗੇ। ਪਹਿਲਾਂ ਅਠੱਤਰਾਂ ਤੋਂ ਅਠਾਰਾਂ ਗੱਲ ਕੀਤੀ ਸੀ ਨਾ ਜਿਹਨੇ, ਉਹਨੂੰ ਲੋਕਾਂ ਨੇ ਦੱਸਤਾ ਵੀ ਕੌਣ ਲੈ ਕੇ ਆਇਆ ਅਠੱਤਰਾਂ ਤੋਂ ਅਠਾਰਾਂ ਤੇ।
ਜੀ
ਤੇ ਹੁਣ ਵੀ ਜੇ ਨਵਜੋਤ ਸਿੰਘ ਸਿੱਧੂ ਤੇ ਇਹ ਕੋਈ ਕਾਰਵਾਈ ਕਰਨਗੇ ਤਾਂ ਲੋਕ ਜਵਾਬ ਦੇਣਗੇ ਪੰਜਾਬ ਦੇ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਜਿਹੜੇ ਪੰਜਾਬ ਨੂੰ ਮੁੜ ਸੁਰਜੀਤ ਹੋਣਾ ਦੇਖਣਾ ਚਾਹੁੰਦੇ ਨੇ, ਜਿਹੜੇ ਪੰਜਾਬ ਨੂੰ ਦੁਬਾਰਾ ਇੱਕ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਨੇ, ਉਹ ਪੰਜਾਬ ਦੇ ਲੋਕ ਦੱਸਣਗੇ ਇਹਨਾਂ ਨੂੰ।
ਹੂੰ
ਕੱਢੋ, ਮੈਂ ਕਹਿੰਦਾ ਮਜ਼ਾ ਤਾਂ ਇਸ ਗੱਲ ਦਾ ਜੇ ਤੁਹਾਡੇ 'ਚ ਦਮ ਹੈ ਤਾਂ ਕਰਕੇ ਦਿਖਾਓ, ਪਰ ਆ ਗਿੱਦੜ ਧਮਕੀਆਂ ਜਿਹੀਆਂ ਨਾ ਦਿਓ। ਪਰ ਇਹ ਵੀ ਰਿਐਲਿਟੀ ਦੱਸਿਓ ਕਿ ਅਸੀਂ ਜੀ ਇਨਵੀਟੇਸ਼ਨ ਨਹੀਂ ਦਿੱਤਾ, ਤੇ ਅਸੀਂ ਕਹਿੰਦੇ ਸੋਚਦੇ ਸੀ ਵੀ ਬਿਨਾਂ ਇਨਵੀਟੇਸ਼ਨ ਤੋਂ ਸਰਦਾਰ ਨਵਜੋਤ ਸਿੰਘ ਸਿੱਧੂ ਆ ਕੇ ਸਟੇਜ ਤੇ ਬਹਿ ਜਾਣ। ਅੱਛਾ, ਬੜੇ ਸਿਆਣੇ ਹੋ ਤੁਸੀਂ।
ਹੂੰ
ਬੜੀਆਂ ਵੱਡੀਆਂ ਵੱਡੀਆਂ ਡੈਂਗਾ ਮਾਰਦੇ ਹੋ। ਇਹ ਇਹਨਾਂ ਨੂੰ ਇਨਸਿਕਿਉਰਿਟੀ ਇਹ ਸੀ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਆ ਗਏ ਤਾਂ ਇਹ ਬੌਨੇ ਹੋ ਜਾਣਗੇ, ਨਾ ਇਹਨਾਂ ਨੂੰ ਕਿਸੇ ਨੇ ਸੁਣਨਾ, ਨਾ ਇਹਨਾਂ ਨੂੰ ਕਿਸੇ ਨੇ ਦੇਖਣਾ, ਨਾ ਇਹਨਾਂ ਨੂੰ ਪ੍ਰਧਾਨ ਤਾਂ ਪਹਿਲਾਂ ਹੀ ਕੋਈ ਨਹੀਂ ਮੰਨਦਾ, ਨਾ ਇਹਨਾਂ ਨੂੰ ਕਿਸੇ ਨੇ ਪ੍ਰਧਾਨ ਮੰਨਣਾ, ਤੇ ਸਿਰਫ ਖੜਗੇ ਜੀ ਤੇ ਨਵਜੋਤ ਸਿੰਘ ਸਿੱਧੂ 'ਚ ਗੱਲ ਰਹਿ ਜਾਣੀ ਹੈ।
ਹੂੰ
ਤੇ ਉਸ ਚੀਜ਼ ਤੋਂ ਡਰਦੇ ਮਾਰੇ ਇਹਨਾਂ ਨੇ ਆਹ ਕੁਛ ਕੀਤਾ, ਪਰ ਇਹਨਾਂ ਨੇ ਆਪਦਾ ਬੇੜਾ ਬਿਠਾ ਲਿਆ। ਇਹਨਾਂ ਨੇ ਆਪਦਾ ਨੁਕਸਾਨ ਨਹੀਂ ਕੀਤਾ, ਇਹਨਾਂ ਨੇ ਕਾਂਗਰਸ ਦਾ ਨੁਕਸਾਨ ਕੀਤਾ। ਇਹਨਾਂ ਨੇ ਕਾਂਗਰਸ ਖਤਮ ਕੀਤੀ ਅੱਜ, ਇਹਨਾਂ ਨੇ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ, ਇਹਨਾਂ ਨੇ ਖੜਗੇ ਜੀ ਦੀ ਉਹਨਾਂ ਦੀ ਇਮੇਜ ਨੂੰ ਢਾਹ ਲਾਈ ਹੈ।
ਹੂੰ ਹੂੰ
ਹਰ ਇੱਕ ਉੱਥੇ ਸੀ I D C, ਉੱਥੇ ਵੱਡੀਆਂ ਵੱਡੀਆਂ ਏਜੰਸੀ ਸੀ। ਕੀ ਕੀ ਸੰਦੇਸ਼ ਜਾਊਗਾ ਪੂਰੇ ਹਿੰਦੁਸਤਾਨ 'ਚ, ਦੱਸੋ ਜੀ?
ਜੀ।
ਕਿ ਇੱਕ ਕੌਮੀ ਪ੍ਰਧਾਨ ਗਏ ਤੇ ਉੱਥੇ ਇੱਕ ਮਤਲਬ ਜਿਹੜੀ ਲੀਡਰਸ਼ਿਪ ਆਪਦੇ ਆਪ ਨੂੰ ਕਹਿੰਦੀ ਹੈ ਜਾਬਤਾ ਚ ਰਹੋ, ਸਾਡੀ ਆਰਗੇਨਾਈਜੇਸ਼ਨ, ਸਾਡਾ ਆਰਗੇਨਾਈਜੇਸ਼ਨ ਦਾ ਢਾਂਚਾ, ਸਾਡਾ ਸਟਰਕਚਰ, ਉਹ ਉਹ ਤੋਂ ਦਸ ਹਜ਼ਾਰ ਬੰਦਾ ਵੀ ਨਹੀਂ ਇਕੱਠਾ ਹੋਇਆ।
ਹੂੰ
ਛੇ ਹਜ਼ਾਰ ਕੁਰਸੀ ਲਾਈ ਤੇ ਛੇ ਹਜ਼ਾਰ ਕੁਰਸੀ ਵੀ ਨਹੀਂ ਭਰ ਸਕੇ। ਦੱਸੋ ਮੈਨੂੰ ਕੀ ਕੀ ਸੰਦੇਸ਼ ਜਾਊਗਾ ਸਾਰੇ ਹਿੰਦੁਸਤਾਨ ਦੇ ਵਿੱਚ? ਤੇ ਤੁਸੀਂ ਉਰੇ ਕਾਂਗਰਸ ਖੜੀ ਕਰਨਾ ਚਾਹੁੰਦੇ ਹੋ, ਦੁਬਾਰਾ ਸਰਕਾਰ ਬਣਾਉਣਾ ਚਾਹੁੰਦੇ ਹੋ ਕਾਂਗਰਸ ਦੀ, ਇਹ ਹਾਲਾਤਾਂ ਨਾਲ ਤਾਂ ਇਹਨਾਂ ਦੇ ਜਿਹੜੇ ਅਠਾਰਾਂ ਨੇ ਮੈਨੂੰ ਉਹ ਵੀ ਨਹੀਂ ਆਉਂਦੇ ਲੱਗਦੇ ਅਗਲੀ ਵਾਰੀ।
ਹੂੰ ਪਰ ਸ਼ੈਰੀ ਜੀ, ਤੁਸੀਂ ਇਨਵੀਟੇਸ਼ਨ ਦੀ ਗੱਲ ਕਰਦੇ ਹੋ, ਅਕਸਰ ਹੀ ਇੰਟਰਵਿਊ ਦੇ ਵਿੱਚ ਜਾਂ ਹੋਰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਹੁਣੀ ਇਹ ਕਹਿੰਦੇ ਆ ਕਿ ਅਸੀਂ ਆਲਵੇਜ਼ ਨਵਜੋਤ ਸਿੰਘ ਸਿੱਧੂ ਦਾ welcome ਕਰਦੇ ਹਾਂ, ਸਗੋਂ ਦੋ ਸਟੇਜਾਂ ਲਾਉਣ ਦੀ ਬਜਾਏ ਇੱਕ ਤੇ ਇਕੱਠੇ ਹੋਈਏ। ਉਹ ਤਾਂ ਕਹਿੰਦੇ ਕਿ ਅਸੀਂ ਆਲਵੇਜ਼ ਸਿੱਧੂ ਦਾ welcome ਕਰਦੇ ਹਾਂ, ਤਾਂ ਤੁਸੀਂ ਕਹਿ ਰਹੇ ਹੋ ਇਨਵੀਟੇਸ਼ਨ ਹੀ ਨਹੀਂ ਭੇਜਿਆ।
ਦੇਖੋ ਜੀ, ਦੇਖੋ ਜੀ, ਜੇ ਤਾਂ ਇਹ ਪਰਸਨਲ ਇਹਨਾਂ ਨੇ ਫੋਨ ਨਾ ਕੀਤੇ ਹੋਣ, ਠੀਕ ਹੈ, ਪਰਸਨਲ ਜਾ ਜਾ ਕੇ ਲੋਕਾਂ ਦੇ ਘਰਾਂ, ਚਲੋ ਅਸੀਂ ਆਪਦੇ ਕਹਿੰਦੇ ਵੀ ਨਹੀਂ, ਸਾਨੂੰ ਘਰ ਦੀ ਬੁਲਾਉਣ ਦੀ ਲੋੜ ਵੀ ਨਹੀਂ, ਅਸੀਂ ਕਹਿੰਦੇ ਵੀ ਨਹੀਂ, ਤੁਸੀਂ ਐਟਲੀਸਟ ਇੱਕ ਕਰਟਸੀ ਕਾਲ ਤੱਕ ਦੇ ਕੇ ਇਨਵੀਟੇਸ਼ਨ, ਉੱਥੇ ਦਾ ਕੀ ਪ੍ਰੋਗਰਾਮ ਹੈ, ਕਿਵੇਂ ਜਾਣਾ ਹੈ, ਕਿੰਨੇ ਵਜੇ ਜਾਣਾ ਹੈ, ਕੀ ਗੱਲ ਹੈ, ਕੀ ਬਾਤ ਹੈ, ਇਹ ਤਾਂ ਤੁਸੀਂ ਕਨਵੇ ਕਰੋਗੇ।
ਹੂੰ ਜੀ ਜੀ
ਤੁਹਾਡੇ ਘਰੇ ਵਿਆਹ ਹੈ, ਹੁਣ ਤੁਸੀਂ ਅਗਲੇ ਨੂੰ ਐਂ ਥੋੜ੍ਹੀ ਕਹੋਗੇ ਵਿਆਹ ਜੀ ਆ ਜਿਓ, ਤੁਸੀਂ ਦੱਸੋਗੇ ਜੀ ਸੱਤ ਵਜੇ ਸ਼ੁਰੂ ਹੋਣਾ, ਅੱਠ ਵਜੇ ਸ਼ੁਰੂ ਹੋਣਾ, ਤੁਸੀਂ ਇੰਨੇ ਵਜੇ ਪਹੁੰਚੋ, ਆਪਣਾ ਆਹ ਪ੍ਰੋਗਰਾਮ ਹੈ। ਕੋਈ ਡਿਸਕਸ਼ਨ ਵੀ ਤਾਂ ਹੁੰਦੀ ਹੈ।
ਜੀ ਹੂੰ
ਜੇ ਜੇ ਨਵਜੋਤ ਸਿੰਘ ਸਿੱਧੂ ਆਉਂਦੇ ਤਾਂ ਕੱਲੇ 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 ਅੰਮ੍ਰਿਤਸਰ ਈਸਟ ਚੋਂ ਜੇ ਦਸ ਹਜ਼ਾਰ ਬੰਦਾ ਨਾ ਆਉਂਦਾ ਤਾਂ ਮੇਰਾ ਨਾਂ ਵਟਾ ਦਿੰਦੇ। ਕੱਲੇ ਅੰਮ੍ਰਿਤਸਰ ਈਸਟ ਚੋਂ ਦਸ ਹਜ਼ਾਰ ਬੰਦਾ ਆਉਂਦਾ, ਜਿਹੜੇ ਪੰਜਾਬ ਚੋਂ ਹੋਰ ਆਉਂਦੇ ਉਹ ਤਾਂ ਆਉਂਦੇ ਹੀ ਆਉਂਦੇ, ਕੱਲੇ ਅੰਮ੍ਰਿਤਸਰ ਈਸਟ ਚੋਂ ਦਸ ਹਜ਼ਾਰ ਬੰਦਾ ਆਉਂਦਾ। ਇਹ ਕੀ ਗੱਲਾਂ ਕਰਦੇ ਨੇ? ਇਹਨਾਂ ਕਾਂਗਰਸ ਨੂੰ ਬਚਾਉਣਾ ਕਿ ਮਾਰਨਾ? ਮੈਨੂੰ ਇਹਨਾਂ ਨੂੰ ਪੁੱਛੋ, ਪੁੱਛੋ ਪੁੱਛੋ ਰਾਜਾ ਵੜਿੰਗ ਜੀ ਨੂੰ, ਯਾਦਵ ਜੀ ਨੂੰ ਪੁੱਛੋ ਵੀ ਤੁਸੀਂ ਇੰਚਾਰਜ ਬਣੇ ਹੋ, ਕਿਉਂ ਬਣੇ ਹੋ? ਤੁਸੀਂ ਕਾਂਗਰਸ ਨੂੰ ਬਚਾਉਣ ਲਈ ਬਣੇ ਹੋ, ਇਹਦੀ ਸਰਕਾਰ ਲਿਆਉਣ ਲਈ ਬਣੇ ਹੋ ਕਿ ਤੁਸੀਂ ਕਾਂਗਰਸ ਨੂੰ ਡੋਬਣ ਲਈ ਬਣੇ ਹੋ?
ਹੂੰ
ਨਿਊਟਰਲ ਰਹਿ ਕੇ ਕੰਮ ਹੋਊਗਾ ਇੰਚਾਰਜ ਤੋਂ। ਜੇ ਆਪਾਂ ਵੱਡੇ ਵੱਡੇ ਫਾਈਵ ਸਟਾਰਾਂ ਹੋਟਲਾਂ ਦੇ ਵਿੱਚ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਕਰਾਂਗੇ ਤੇ ਦੂਜੇ ਬੰਦੇ ਦੀ ਗਰਾਊਂਡ ਲੈਵਲ ਤੇ ਜਾ ਕੇ ਸੁਣਾਂਗੇ ਨਹੀਂ, ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ
ਮੁੜ ਕੇ ਕਾਂਗਰਸ ਦੀ ਸਰਕਾਰ, ਜੇ ਆਮ ਆਦਮੀ ਪਾਰਟੀ ਦਾ ਅੱਜ ਵਿਰੋਧ ਕਰ ਰਹੇ ਨੇ ਲੋਕ, ਤਾਂ ਕਾਂਗਰਸ ਨੂੰ ਵੀ ਕੋਈ ਬਾਹਲਾ ਚੰਗਾ ਨਹੀਂ ਕਹਿ ਰਿਹਾ।
ਇਹਦਾ ਫਾਇਦਾ ਜਿਹੜਾ ਉਹ ਅਲਟੀਮੇਟਲੀ ਜਾ ਕੇ ਬੀਜੇਪੀ ਤੇ ਅਕਾਲੀ ਦਲ ਨੂੰ ਹੋਣਾ।
ਹੂੰ
ਮੇਰਾ ਅੱਜ ਲਿਖ ਲਓ ਤੁਸੀਂ।
ਜੀ।
ਤੇ ਅਪ੍ਰੈਲ ਦੇ ਵਿੱਚ ਵੋਟਾਂ ਆਈਆਂ ਪਈਆਂ ਨੇ, ਤੇ ਵੋਟਾਂ 'ਚ ਇਹ ਕਹਿ ਰਹੇ ਨੇ ਬਈ ਉਹ ਵਿਚਾਰਾ ਰਾਹੁਲ ਗਾਂਧੀ ਜੀ ਉਹ ਯਾਤਰਾ ਕੱਢਦੇ ਫਿਰਦੇ ਨੇ, ਦੁਨੀਆ ਨੂੰ ਜੋੜਦੇ ਫਿਰਦੇ ਨੇ, ਦੁਨੀਆ ਦੀਆਂ ਗੱਲਾਂ ਕਰਦੇ ਫਿਰਦੇ ਨੇ। ਇਹ ਇੱਥੇ ਕਾਂਗਰਸ ਨੂੰ ਖਤਮ ਕਰਨ ਤੁਰੇ ਹੋਏ ਨੇ।
ਹੂੰ
ਸਿਰਫ ਆਪਦੀਆਂ ਦੋ ਕੁ ਫਾਈਲਾਂ ਤੋਂ ਡਰਦੇ ਬਈ ਜੇਲ੍ਹ ਨਾ ਚਲੇ ਜਾਈਏ, ਅਸੀਂ ਸ਼ਾਵਰ ਲੈਣ, ਸ਼ਾਵਰ ਤੋਂ ਬਿਨਾਂ ਨਹਾ ਨਹੀਂ ਸਕਦੇ, ਸਾਨੂੰ ਆਦਤ ਪੈ ਗਈ ਸ਼ਾਵਰ ਦੀ।
ਜੀ
ਕਮਾਲ ਹੋ ਗਈ ਯਾਰ, ਤੁਸੀਂ ਕੀ ਗੱਲਾਂ ਕਰਦੇ ਹੋ? ਤੁਸੀਂ ਪੰਜਾਬ ਨੂੰ ਲੈ ਕੇ ਕਿੱਥੇ ਜਾਣਾ ਚਾਹੁੰਦੇ ਹੋ? ਬਥੇਰੇ ਘਰ ਭਰ ਲਏ, ਬਥੇਰੀਆਂ ਵੱਡੀਆਂ ਗੱਡੀਆਂ ਲੈ ਲਈਆਂ, ਬਥੇਰੇ ਫਾਰਮ ਹਾਊਸ ਲੈ ਲਏ, ਬੱਸ ਕਰੋ ਯਾਰ, ਪੰਜਾਬ ਵਾਸਤੇ ਕੁਝ ਕਰ ਦੋ, ਪੰਜਾਬ ਵਾਸਤੇ ਕੋਈ ਮਾੜੀ ਮੋਟੀ ਜ਼ਿੰਦਗੀ ਜੀ ਲਓ ਯਾਰ।
ਹੂੰ
ਤੁਹਾਡਾ ਵੀ ਕਿਤੇ
ਠੀਕ ਹੈ ਸ਼ੈਰੀ ਜੀ। ਸ਼ੈਰੀ ਜੀ, ਮੇਰਾ ਆਖਰੀ ਸਵਾਲ ਹੈ ਕਿ ਜੇ ਕੋਈ ਕਾਰਵਾਈ ਹੁੰਦੀ ਹੈ ਤਾਂ ਕਿਵੇਂ ਟੈਕਲ ਕਰੋਗੇ?
ਕੀ ਤੁਹਾਡੀ ਕਾਰਵਾਈ ਟੈਕਲ ਪਰਮਾਤਮਾ ਤੇ ਲੋਕ ਕਰਨਗੇ ਜੀ, ਅਸੀਂ ਕੀ ਟੈਕਲ ਕਰਨਾ ਹੈ?
ਹੂੰ ਹੂੰ
ਪਰ ਜਦੋਂ ਜਦੋਂ ਇਹ ਕਾਰਵਾਈ ਕਰਨ ਤੇ ਲੋਕ ਦੱਸ ਦੇਣਗੇ ਕਿਵੇਂ ਟੈਕਲ ਹੁੰਦੀ ਹੁੰਦੀ ਹੈ। ਇਹਦੇ 'ਚ ਕੋਈ ਉਹ ਹੈ, ਲੋਕਾਂ ਨੂੰ ਸਭ ਪਤਾ ਕੌਣ ਇਮਾਨਦਾਰ ਹੈ, ਕਿਹਦੇ ਕੋਲ ਨੈਤਿਕਤਾ ਹੈ, ਕਿਹੜਾ ਕਰੈਕਟਰ, ਸਭ ਤੋਂ ਵੱਡੀ ਗੱਲ ਕਿਹੜਾ ਕਿਰਦਾਰ ਹੈ, ਕਿਹਦੇ ਕੋਲ ਏਜੰਡਾ ਹੈ ਜਿਹੜਾ ਲਾਗੂ ਕਰ ਸਕਦਾ ਹੈ। ਜਦੋਂ ਕੈਪਟਨ ਅਮਰਿੰਦਰ ਨੂੰ ਲਾਹੁਣਾ ਸੀ ਉਦੋਂ ਤਾਂ ਇਹ ਸਾਰੇ ਉੱਥੇ ਘਰੇ ਲੱਤਾਂ ਘੁੱਟਦੇ ਸੀਗੀਆਂ ਉਹਦੇ ਜਾ ਕੇ, ਤੇ ਅੱਜ ਉਹ ਤੋਂ ਹੀ ਇਨਸਿਕਿਉਰਿਟੀ ਕਰੀ ਜਾਂਦੇ ਨੇ।
ਹੂੰ
ਹੈਂ, ਉਹਦੇ ਨਾਲ ਉਦੋਂ ਬੱਸਾਂ 'ਚ ਚੜ੍ਹ ਕੇ ਮੈਂ ਸਭ ਤੋਂ ਪਹਿਲਾਂ ਜਾ ਕੇ ਗੁਰਦੁਆਰੇ ਮੱਥਾ ਟੇਕਦੇ ਸੀਗੇ ਹਰਿਮੰਦਰ ਸਾਹਿਬ 'ਚ, ਘਰੇ ਆ ਕੇ ਗੱਡੀਆਂ ਚਲਾਉਂਦੇ ਸੀ, ਵੀ ਸ਼ੇਪ ਦੀਆਂ ਚੱਪਲਾਂ ਪਾ ਕੇ ਹੀ ਪਹੁੰਚ ਜਾਂਦੇ ਸੀ। ਹੈਂ, ਅੱਜ ਤੁਹਾਨੂੰ ਇਨਸਿਕਿਉਰਿਟੀ ਹੋ ਗਈ ਉਸ ਬੰਦੇ ਤੋਂ, ਕਮਾਲ ਹੋ ਗਈ ਯਾਰ।
ਹੂੰ
ਐਂ ਥੋੜ੍ਹੀ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕੌਣ ਸੀਨੀਅਰ ਹੈ, ਕੌਣ ਜੂਨੀਅਰ ਹੈ, ਕੌਣ ਕਿਹਦੇ ਕੋਲੇ ਅਕਲ ਹੈ, ਕਿਹਦੇ ਕੋਲੇ ਨੈਤਿਕਤਾ ਹੈ, ਕਿਹਦੇ ਕੋਲ ਇਮਾਨਦਾਰੀ ਹੈ। ਇਹ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਨੇ।
ਹੂੰ
ਉਹੀ ਗੱਲ ਯਾਦਵ ਜੀ ਨੂੰ ਮੈਂ ਕਹਿਣਾ ਚਾਹੁੰਦਾ, ਇਹ ਤਾਂ ਦੇਖੋ ਨਾ ਕੌਣ ਕਿਹਨੇ ਕਿਹੜਾ ਬੈਸਟ ਕ੍ਰਿਕਟਰ ਰਿਹਾ, ਕਮੈਂਟੇਟਰ ਰਿਹਾ, ਐਮ ਪੀ ਰਿਹਾ, ਐਮ ਐਲ ਏ ਰਿਹਾ, ਤੇ ਮੁੜ ਕੇ ਦਸ ਸਾਲ ਇੱਕ ਸਭ ਤੋਂ ਵੱਡੇ ਹਿੰਦੁਸਤਾਨ ਦੇ ਸ਼ੋਅ ਦੇ ਵਿੱਚ ਜੱਜ ਰਿਹਾ, ਚੌਦਾਂ ਸੌ ਮੋਟੀਵੇਸ਼ਨਲ ਟਾਕਸ ਦਿੱਤੇ, ਕੀ ਕੁਛ। ਉਹ ਬੰਦਾ ਪਹਾੜ ਹੈ, ਇੰਸਟੀਟਿਊਸ਼ਨ ਹੈ ਆਪਦੇ ਆਪ ਦੇ ਵਿੱਚ। ਇਹ ਕੀ ਨੇ, ਇੱਕ ਵਾਰੀ ਐਮ ਐਲ ਏ, ਦੋ ਵਾਰੀ, ਵੱਧ ਤੋਂ ਵੱਧ ਤਿੰਨ ਵਾਰੀ, ਕਮਾਲ ਹੋ ਗਈ।
ਹੂੰ
ਇਹਦਾ ਇਹਨਾਂ ਦਾ ਉਹਦੇ ਨਾਲ ਕੀ ਉਹ ਹੈ ਕੰਪੈਰੀਜ਼ਨ, ਦੱਸੋ ਤਾਂ ਸਹੀ।
ਹੂੰ
ਇੱਕ ਦੁੱਕੀ ਦਾ ਕੰਪੈਰੀਜ਼ਨ ਨਹੀਂ ਹੈਗਾ, ਇਹ ਉਹਦੇ ਪੈਰ ਦੇ ਨਹੁੰ ਵਰਗੇ ਵੀ ਨਹੀਂ ਹੈਗੇ। ਕਮਾਲ ਹੋ ਗਈ। ਇਹ ਗੱਲ ਸਮਝਣੀ ਪਊਗੀ ਯਾਰ, ਲੋਕਾਂ ਨੂੰ ਵੀ ਸਮਝਣੀ ਪਊਗੀ, ਜਿਹੜੀ ਲੀਡਰਸ਼ਿਪ ਉੱਪਰੋਂ ਇੱਥੇ ਥੋਪੀ ਜਾਂਦੀ ਹੈ ਉਹਨਾਂ ਨੂੰ ਵੀ ਸਮਝਣੀ ਪਊਗੀ ਕਿ ਆਪਾਂ ਨੂੰ ਜੇ ਪੰਜਾਬ ਬਚਾਉਣਾ, ਪੰਜਾਬ 'ਚ ਕਾਂਗਰਸ ਲੈ ਕੇ ਆਉਣੀ ਹੈ, ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਆਪਾਂ ਗਵਾਉਣਾ ਅਫੋਰਡ ਨਹੀਂ ਕਰ ਸਕਦੇ।
ਹੂੰ ਹੂੰ
ਉਹਦੇ ਨਾਲ ਦੁਨੀਆ ਖੜੀ ਹੈ, ਪੰਜਾਬ ਖੜਾ ਹੈ, ਉਹਦੇ ਨਾਲ ਕਰਤਾਰਪੁਰ ਸਾਹਿਬ ਦਾ ਲਾਂਘੇ ਦੀਆਂ ਅਰਦਾਸਾਂ ਖੜੀਆਂ ਨੇ, ਉਹਨਾਂ ਦੇ ਆਸ਼ੀਰਵਾਦ ਖੜੇ ਨੇ ਲੋਕਾਂ ਦੇ। ਇਹ ਕਿੱਥੋਂ ਉਸ ਬੰਦੇ ਨੂੰ, ਉਹ ਬੰਦਾ ਪਹਾੜ ਹੈ, ਇਹ ਕਿੱਥੋਂ ਢਾਹ ਲੈਣਗੇ?
ਹੂੰ ਠੀਕ ਹੈ ਸ਼ੈਰੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ ਹੈ ਤੇ ਅੱਜ ਜੋ ਵੀ ਹੋਇਆ ਉਸ ਦੇ ਉੱਪਰ ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ।